ਮੇਰਾ ਨਾਮ ਮਲਕੀਤ ਮਸੀਹ ਆ, ਪਿੰਡ ਗਿੱਲ ਮੰਝ। ਉਹ ਮੇਰਾ ਬ੍ਰਦਰ ਹੀ ਇੱਕ ਤੇ ਇੱਕ ਮਾਸੀ ਦਾ ਪੁੱਤ ਹੈ ਜੀ। ਹਾਂਜੀ, ਸਕਾ ਭਰਾ। ਵੇਖੋ ਜੀ, ਇਹਦੇ ਵਿੱਚ ਇੱਕ ਪ੍ਰਸ਼ਾਸਨ ਦੀ ਅਣਗਹਿਲੀ ਆ ਤੇ ਦੂਜੀ ਕਿਸਾਨ ਦੀ ਵੀ ਅਣਗਹਿਲੀ ਆ। ਤਾਰਾਂ ਟੁੱਟੀਆਂ ਸੀ, ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ। ਦੂਜਾ ਨੰਬਰ, ਕਿਸਾਨ ਨੇ ਇਹ ਗੱਲ ਕਹੀ ਵੀ ਇਹਨਾਂ ਤਾਰਾਂ ਦੇ ਵਿੱਚ ਕਰੰਟ ਨਹੀਂ ਆਉਣ ਡਿਆ ਤੇ ਆਪ ਘਰੇ ਚਲਿਆ ਗਿਆ ਵਾ। ਮਗਰੋਂ ਇਹ ਪੈਲੀ 'ਚ ਵੜ ਗਏ ਆ ਤੇ ਇਹਨਾਂ ਇੱਕ ਨੂੰ ਪਹਿਲੇ ਕਰੰਟ ਲੱਗਾ, ਦੂਜਾ ਉਹਨੂੰ ਫੜਨ ਲੱਗਾ, ਦੂਜੇ ਦੀ ਵੀ ਮੌਕੇ ਤੇ ਮੌਤ ਹੋ ਗਈ ਹੈ।
ਕਾਂਤਾ ਗਿੱਲ ਮੰਜ ਦੇ, ਮੇਰਾ ਬੇਟਾ ਰਾਜਨ।
ਤੇ ਜਿਹੜਾ ਦੂਸਰਾ ਨੌਜਵਾਨ?
ਉਹ ਭਣੇਵਾਂ ਮੇਰਾ। ਘਟਨਾ ਵਰਤੀ ਵੀ ਸਪਰੇਅ ਕਰਨ ਆਏ, ਉਹਨਾਂ ਘਰ ਵਾਲਿਆਂ ਨੇ ਕਿਹਾ ਵੀ ਅਸੀਂ ਸੁੱਚ ਕੱਟਿਆ ਵਾ, ਉਹਨਾਂ ਕੱਟਿਆ ਨਹੀਂ। ਇੱਕ ਜਣਾ ਡਿੱਗਾ ਵਾ ਤੇ ਉਹ ਦੂਜਾ ਵੇਖਣ ਗਿਆ ਵੀ ਖਰੇ ਘਬਰਾਹਟ ਹੋ ਗਈ ਆ ਉਹਨੂੰ, ਤੇ ਉਹ ਵੀ ਨਾਲ ਹੀ ਲੱਗ ਗਿਆ। ਇਹਨਾਂ ਗਿੱਲੇ ਕੱਪੜਿਆਂ ਦੇ ਵਿੱਚ ਹੀ ਉਹ ਵੇਖ ਲਓ ਹਸਪੀਟਲ ਸੁੱਟਿਆ। ਕੋਈ ਉਹਨਾਂ ਨੂੰ ਵੇਖਿਆ ਨਹੀਂ, ਜਾਚਿਆ ਨਹੀਂ। ਉਹਨਾਂ ਦਾ ਕਸੂਰ, ਪੈਲੀ ਵਾਲਿਆਂ ਦਾ। ਪਤਾ ਨਹੀਂ ਜੀ, ਹੁਣ ਭਾਂਬਦੇ ਕਹਿੰਦੇ ਆ, ਭਾਂਬਦੇ ਕਹਿੰਦੇ, ਪਤਾ ਨੀ। ਪਰ ਇਹੋ ਹੀ ਸਾਨੂੰ ਇਨਸਾਫ ਹੀ ਚਾਹੀਦਾ ਬਸ।
ਉੱਥੇ ਕਿਤੇ ਬੱਤੀ ਦੀ ਤਾਰ ਡਿੱਗੀ ਸੀ। ਉਹਨਾਂ ਨੇ ਪੁੱਛਿਆ ਵੀ ਪਹਿਲੇ ਕਿ ਤੁਸੀਂ ਸੁੱਤ ਕੱਟਿਆ ਵਾ? ਕਹਿੰਦੇ ਕਿ ਹਾਂ, ਅਸੀਂ ਸੁੱਤ ਕੱਟਿਆ। ਲਾਗੋਂ ਦੂਸਰੇ ਜਿਹੜੇ ਪੈਲੀਆਂ ਵਾਲੇ, ਉਹ ਕਹਿੰਦੇ ਕਿ ਨਹੀਂ।